ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 8 ਮਾਰਚ, ਮੇਰੇ ਮਾਮਾ ਜੀ ਅਮਰ ਸਿੰਘ ਜੀ ਚਮਕੀਲਾ, ਬੀਬਾ ਅਮਰਜੋਤ ਕੌਰ, ਉਹਨਾਂ ਦੀ ਮਿੱਠੀ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦਾ ਭਾਣਜਾ ਦਾਸ ਪ੍ਰਦੀਪ ਸਿੰਘ ਚਮਿੰਡਾ, ਮੇਰੇ ਸਾਥੀ ਸੁਰੰਗੀ ਮਾਸਟਰ ਹਾਕਮ ਸਿੰਘ ਜੀ ਜੜਤੌਲੀ, ਸਰਦਾਰ ਗੁਰਚਰਨ ਸਿੰਘ ਜੀ ਪਿੰਡ ਗੁਰਮ ਤੇ ਮੇਰੇ ਨਾਲ ਲੋਕ ਗਾਇਕ ਬਲਜੀਤ ਗਰੇਵਾਲ ਪਿੰਡ ਢੈਪੀ, ਮੇਰੇ ਉਸਤਾਦਾਂ ਦੀ ਦੁਨੀਆ ਦੇ ਵਿੱਚੋਂ ਰਾਗੀ ਤੇ ਢਾਡੀ ਜਰਨੈਲ ਸਿੰਘ ਜੀ ਚਮਿੰਡਾ। ਜਿੰਨੀਆਂ ਵੀ ਸੰਗਤ ਅੱਜ ਪਹੁੰਚੀ ਹੈ, ਸਾਰਿਆਂ ਨੂੰ ਜੀਓ ਆਇਆਂ ਨੂੰ। ਉਹ ਮੇਰੇ ਮਾਮਾ ਜੀ ਜੋ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੀ ਆਵਾਜ਼ ਨਹੀਂ ਗਈ। ਉਹਨਾਂ ਦੀ ਸੋਚ, ਉਹਨਾਂ ਦੀ ਕਲਾ, ਉਹਨਾਂ ਦੀ ਆਵਾਜ਼ ਅੱਜ ਵੀ ਅਮਰ ਆ। ਹੁਣ ਮੈਂ ਬੇਨਤੀ ਕਰੂੰਗਾ ਮੇਰੇ ਸੁਰੰਗੀ ਮਾਸਟਰ ਢਾਡੀ ਹਾਕਮ ਸਿੰਘ ਜੀ ਜੜਤੌਲੀ, ਉਹ ਮੇਰੇ ਮਾਮਾ ਜੀ ਦੀ ਇੱਕ ਗੀਤ ਪੇਸ਼ ਕਰਨਗੇ। ਉਹਨੇ ਸੱਚੀ ਗੱਲ ਮੁੱਖ ਚੋਂ ਆਖੀ ਵੀ ਚਮਕੀਲਾ ਸੌਂਪ ਗਿਆ, ਸਾਡੇ ਦਿਲ ਦਾ ਸੀਸਾ ਟੁੱਟਿਆ।
ਸੋਹਣਿਓ ਸੋਚ ਲਵੋ।
ਚਲੋ ਹਾਕਮ ਸਿੰਘ ਜੀ।
ਉਹ ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ ਸੋਚ ਲਵੋ, ਹਾਏ ਉਹ ਤੁਸੀਂ ਹਾਲ ਕਦੇ ਨਹੀਂ ਪੁੱਛਿਆ ਸੋਹਣਿਓ ਸੋਚ ਲਵੋ। ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ ਸੋਚ ਲਵੋ। ਉਹ ਅਸਾਂ ਤਾਂ ਜਿੰਦੜੀ ਲਾਤੀ ਨਾਵੇਂ ਨਾ ਸੋਹਣਿਓ ਮੰਨੋ ਭਾਵੇਂ। ਅਸਾਂ ਤਾਂ ਜਿੰਦੜੀ ਲਾਤੀ ਨਾਵੇਂ ਨਾ ਸੋਹਣਿਓ ਮੰਨੋ ਭਾਵੇਂ। ਉਹ ਸਾਡੀ ਸਦਰਾਂ ਦਾ ਫੁੱਲ ਟੁੱਕਿਆ ਸੋਹਣਿਓ, ਸੋਹਣਿਓ ਸੋਚ ਲਵੋ, ਹਾਏ ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ ਸੋਚ ਲਵੋ। ਉਹ ਸੁੱਪ ਗਿਆ ਨੀ ਪੈਣਾ ਚੰਨ ਚਮਕੀਲਾ ਕਰਕੇ ਜਿੰਦ ਦਾ ਉਹ ਸੁੱਪ ਗਿਆ ਨੀ ਪੈਣਾ
ਤੀਲਾ ਤੀਲਾ। ਚੰਨ ਚਮਕੀਲਾ ਤੀਲਾ ਤੀਲਾ।
ਕਰਕੇ ਜਿੰਦ ਦਾ ਤੀਲਾ ਹਾ ਤੁਸੀਂ ਆਪਣਾ ਬਣਾ ਕੇ
ਲੁੱਟਿਆ ਸੋਹਣਿਓ,
ਸੋਹਣਿਓ ਸੋਚ ਹਾਏ, ਸਾਡੇ ਦਿਲ ਦਾ ਸੀਸਾ ਟੁੱਟਿਆ
ਲਵੋ। ਸੋਹਣਿਓ ਸੋਚ
ਲਵੋ।
ਟੱਪਾ ਟੱਪਾ ਵੀ ਬੋਲਿਓ।
ਹੋ ਸੁੱਪ ਗਿਆ ਨੀ ਪੈਣਾ ਚੰਨ ਚਮਕੀਲਾ ਕਰਕੇ ਜਿੰਦ ਦਾ ਆ ਸੁੱਪ ਗਿਆ ਨੀ ਪੈਣਾ ਕਰਕੇ ਜਿੰਦ ਦਾ ਤੀਲਾ।
ਤੀਲਾ ਤੀਲਾ। ਚੰਨ ਚਮਕੀਲਾ ਤੀਲਾ ਤੀਲਾ।
ਹੋ ਤੁਸੀਂ ਆਪਣਾ ਬਣਾ ਕੇ ਲੁੱਟਿਆ ਸੋਹਣਿਓ
ਸੋਚ ਲਵੋ।
ਸਾਡੇ ਦਿਲ ਦਾ ਸੀਸਾ ਟੁੱਟਿਆ ਸੋਹਣਿਓ, ਸੋਚ ਲਵੋ। ਓ ਸਾਈਆਂ ਓਏ ਤੇਰੇ ਖੇਲ ਨਿਆਰੇ, ਭਾਈ ਭਾਈਆਂ ਨੂੰ ਮਾਰੇ। ਸੱਚਿਓ ਤੇਰੇ ਖੇਲ ਨਿਆਰੇ, ਭਾਈ ਭਾਈਆਂ ਨੂੰ ਮਾਰੇ। ਔਰੋਂ ਮਾਸ ਦੇ
ਓ ਬਿੱਟੂ।
ਹਾਏ ਰਿਸ਼ਤੇ ਟੁੱਟ ਗਏ ਬਈ, ਟੁੱਟ ਗਏ ਸੰਗ ਭਰਾਵਾਂ ਦੇ। ਹੋਏ ਮਾਤੀ ਦਾ ਕੋਈ
ਰਿਹਾ ਨਹੀਂ ਪੜਦਾ,
ਹਾਏ ਠੱਗੇ
ਮਿੱਤਰ ਗਾਵਾਂ ਦੇ।
ਹਾਏ ਪਿਓ ਨੂੰ ਪੁੱਤ
ਬੰਗਾਰੇ,
ਭਾਈ ਭਾਈਆਂ ਨੂੰ ਮਾਰੇ। ਸੱਚਿਓ ਤੇਰੇ ਖੇਲ ਨਿਆਰੇ, ਭਾਈ ਭਾਈਆਂ ਨੂੰ ਹੋ ਦਿਨ ਕੱਟ ਲੈ ਚਮਕੀਲਿਆ ਲੁੱਕ ਕੇ, ਹੋ ਭਰਾਵਾ ਅੱਖ
ਮਾਰੇ। ਹਾਏ ਮੈਲੀ ਇਸ ਦੁਨੀਆ ਦੀ।
ਹੋਏ ਇਸ ਜਗਤ ਤੇ ਹਾਏ ਪੇਸ਼ ਗਈ ਨਾ ਹੋ ਸਾਡੇ ਰਿਸ਼ੀਆਂ ਮੁਨੀਆਂ ਦੀ। ਬਾਜੀ ਕਈ ਜਿੱਤ ਕੇ ਹਾਰੇ, ਭਾਈ ਭਾਈਆਂ ਨੂੰ ਮਾਰੇ। ਸੱਚੀਓ ਤੇਰੇ ਖੇਲ ਨਿਆਰੇ, ਭਾਈ ਭਾਈਆਂ ਨੂੰ ਮਾਰੇ।